ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ।
संजीव अरोड़ा जी को बहुत बहुत मुबारकबाद। ये एक पार्टी की जीत हुई है, सरकार की जीत हुई है, जो हम काम कर रहे हैं उनकी जीत हुई है, ये हमारी लैंड पूलिंग पॉलिसी की जीत हुई है, ये हमारी इंडस्ट्री की पॉलिसी की जीत हुई है, ये हमारी युद्ध नशे के विरुद्ध जीत हुई है, ये हमारी करप्शन के अगेंस्ट जीत हुई है। तो
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਲੁਧਿਆਣਾ ਵੈਸਟ ਸੀਟ ਦੀ ਚੋਣ ਆਮ ਆਦਮੀ ਪਾਰਟੀ ਪੂਰੀ ਸ਼ਾਨੋ ਸ਼ੌਕਤ ਨਾਲ ਜਿੱਤ ਗਈ ਹੈ। ਇੱਥੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਹ ਪੈਂਤੀ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਜੇਤੂ ਰਹੇ ਹਨ। ਕਾਂਗਰਸ ਅਤੇ ਬੀਜੇਪੀ ਦੇ ਉਮੀਦਵਾਰ ਉਹਨਾਂ ਨੂੰ ਟੱਕਰ ਦੇਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਅੰਤ ਤੱਕ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੰਜੀਵ ਅਰੋੜਾ ਉਹ ਉਹਨਾਂ ਤੋਂ ਅੱਗੇ ਹੀ ਰਿਹਾ ਅਤੇ ਅੰਤ ਵਿੱਚ ਜੇਤੂ ਰਿਹਾ। ਸਭ ਤੋਂ ਪਹਿਲਾਂ ਦੋਸਤੋ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜੋ ਹੁਣ ਜਲਦ ਹੀ ਸਭ ਤੋਂ ਸ਼ਕਤੀਸ਼ਾਲੀ ਕੈਬਨਿਟ ਮੰਤਰੀ ਵੀ ਬਣਨ ਜਾ ਰਹੇ ਹਨ, ਉਹਨਾਂ ਸੰਜੀਵ ਅਰੋੜਾ ਜੀ ਨੂੰ ਇਸ ਜਿੱਤ ਦੇ ਉੱਪਰ ਮੁਬਾਰਕਬਾਦ। ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਲੁਧਿਆਣਾ ਵੈਸਟ ਹਲਕੇ ਦੇ ਵੋਟਰਾਂ ਨੂੰ ਵੀ ਵਧਾਈਆਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸੰਜੀਵ ਅਰੋੜਾ ਦੀ ਇਸ ਜਿੱਤ ਦੇ ਮਾਇਨੇ ਕੀ ਹਨ। ਸਿਰਫ ਰਾਜਨੀਤਿਕ ਹੀ ਨਹੀਂ, ਸਗੋਂ ਸਮਾਜਿਕ ਪ੍ਰਭਾਵ ਅਤੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਉੱਤੇ ਆਮ ਆਦਮੀ ਪਾਰਟੀ ਦੀ ਇਸ ਜਿੱਤ ਦਾ ਕੀ ਅਸਰ ਹੋਵੇਗਾ, ਇਹ ਜਾਣਨ ਦੀ ਇਸ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਵੈਸੇ ਤਾਂ ਦੋਸਤੋ, ਭਾਰਤ ਦੀਆਂ ਪੰਜ ਸੀਟਾਂ ਉੱਪਰ ਬਾਈਪੋਲ ਚੋਣਾਂ ਹੋਈਆਂ ਸਨ, ਦੋ ਗੁਜਰਾਤ, ਇੱਕ ਕੇਰਲਾ, ਇੱਕ ਪੱਛਮੀ ਬੰਗਾਲ ਅਤੇ ਇੱਕ ਆਪਣੇ ਪੰਜਾਬ ਦੀ ਸੀਟ, ਵਿਧਾਨ ਸਭਾ ਸੀਟ ਲੁਧਿਆਣਾ ਵੈਸਟ ਦੀ ਸੀਟ। ਅਕਸਰ ਬਾਈਪੋਲ ਚੋਣਾਂ ਵਿੱਚ ਇੰਜ ਹੀ ਹੁੰਦਾ ਹੈ, ਜ਼ਿਆਦਾਤਰ ਸੱਤਾਧਾਰੀ ਪਾਰਟੀ ਦੇ ਕੈਂਡੀਡੇਟ ਹੀ ਜਿੱਤ ਪ੍ਰਾਪਤ ਕਰਦੇ ਹਨ। ਕਾਰਨ ਇੱਕ ਤਾਂ ਸੱਤਾਧਾਰੀ ਹੋਣ ਕਰਕੇ ਪ੍ਰਸ਼ਾਸਨ, ਪੁਲਿਸ ਸਿਸਟਮ ਨੂੰ ਸੱਤਾਧਾਰੀ ਪਾਰਟੀ ਚੰਗੀ ਤਰ੍ਹਾਂ ਵਰਤ ਲੈਂਦੀ ਹੈ। ਦੂਜਾ, ਆਮ ਵੋਟਰਾਂ ਦੇ ਮਨਾਂ ਵਿੱਚ ਵੀ ਇਹ ਹੁੰਦਾ ਹੈ ਕਿ ਸੱਤਾਧਾਰੀ ਪਾਰਟੀ ਦੇ ਉਮੀਦਵਾਰ ਨੂੰ ਹੀ ਜਿਤਾ ਦਿਓ, ਉਹ ਇਲਾਕੇ ਦਾ ਥੋੜ੍ਹਾ ਬਹੁਤ ਵਿਕਾਸ ਕਰਵਾ ਸਕੇਗਾ। ਜੇ ਆਪੋਜੀਸ਼ਨ ਪਾਰਟੀ ਦਾ ਕੋਈ ਕੈਂਡੀਡੇਟ ਜਿੱਤ ਵੀ ਗਿਆ ਤਾਂ ਸੱਤਾਧਾਰੀ ਧਿਰ ਉਹਦੇ ਪੈਰ ਲੱਗਣ ਹੀ ਨਹੀਂ ਦੇਵੇਗੀ। ਇਹਨਾਂ ਕਾਰਨਾਂ ਕਰਕੇ ਹੀ ਜ਼ਿਆਦਾਤਰ ਉਪ ਚੋਣਾਂ, ਬਾਈਪੋਲ ਇਲੈਕਸ਼ਨ ਵਿੱਚ ਸੱਤਾਧਾਰੀ ਪਾਰਟੀ ਦੇ ਉਮੀਦਵਾਰ ਹੀ ਜਿੱਤ ਪ੍ਰਾਪਤ ਕਰਦੇ ਹਨ। ਹਾਂ, ਜੇ ਸੱਤਾਧਾਰੀ ਪਾਰਟੀ ਪ੍ਰਤੀ ਲੋਕਾਂ ਦਾ ਬੁਰੀ ਤਰ੍ਹਾਂ ਮੋਹ ਭੰਗ ਹੋ ਜਾਵੇ, ਜੀ ਹਾਂ, ਉਸੇ ਸੂਰਤ ਵਿੱਚ ਹੀ ਆਪੋਜੀਸ਼ਨ ਪਾਰਟੀ ਦਾ ਉਮੀਦਵਾਰ ਜਿੱਤਦਾ ਹੈ। ਬਾਈਪੋਲ ਇਲੈਕਸ਼ਨ ਵਿੱਚ ਇਹਨਾਂ ਪੰਜ ਬਾਈਪੋਲ ਇਲੈਕਸ਼ਨ ਵਿੱਚ ਵੀ ਇੰਜ ਹੀ ਹੋਇਆ ਹੈ ਦੋਸਤੋ। ਕੇਰਲਾ ਵਿੱਚ ਕਾਂਗਰਸ ਦਾ ਉਮੀਦਵਾਰ ਜਿੱਤਿਆ ਤੇ ਵੈਸਟ ਬੰਗਾਲ ਵਿੱਚ ਵੀ ਸੱਤਾਧਾਰੀ ਪਾਰਟੀ ਤ੍ਰਿਣਮੂਲ ਕਾਂਗਰਸ ਉਸ ਦਾ ਉਮੀਦਵਾਰ ਜਿੱਤ ਪ੍ਰਾਪਤ ਕਰ ਗਿਆ। ਗੁਜਰਾਤ ਵਿੱਚ ਦੋਸਤੋ, ਦੋ ਸੀਟਾਂ ਦੇ ਉੱਪਰ ਉਪ ਚੋਣਾਂ ਹੋਈਆਂ ਸਨ। ਇੱਕ ਦੇ ਉੱਪਰ ਬੀਜੇਪੀ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਜਿੱਤਿਆ, ਦੂਜੀ ਸੀਟ ਦੇ ਉੱਪਰ ਸਰਪ੍ਰਾਈਜ਼ ਐਲੀਮੈਂਟ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਪ੍ਰਾਪਤ ਕਰ ਗਿਆ। ਦੋਸਤੋ, ਜਿਸ ਉੱਪਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਿਆ ਹੈ, ਇਸ ਉੱਪਰ ਹਮੇਸ਼ਾ ਹੀ ਐਂਟੀ ਬੀਜੇਪੀ ਉਮੀਦਵਾਰ ਜਿੱਤਦਾ ਰਿਹਾ ਹੈ, ਪਰ ਇਸ ਵਾਰ ਇਹ ਜਿੱਤ ਕਾਂਗਰਸ ਦੀ ਥਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹਿੱਸੇ ਆਈ। ਪੰਜਾਬ ਵਿੱਚ ਵੀ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰ ਗਈ ਹੈ ਲੁਧਿਆਣਾ ਵੈਸਟ ਦੀ ਸੀਟ ਉੱਪਰ।
ਸੰਜੀਵ ਅਰੋੜਾ ਜੀ ਦੀ ਸ਼ਰਾਫਤ ਨੂੰ, ਹਲੀਮੀ ਨੂੰ ਔਰ ਜੋ ਪੌਣੇ ਦੋ ਲੱਖ ਲੋਕਾਂ ਨੇ ਸਾਥ ਦਿੱਤਾ ਹੈ, ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਜਿਹੜਾ ਉਹਨਾਂ ਨੂੰ ਜਾਂਦਾ। ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ।
ਦੋਸਤੋ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ, ਅਰਬਪਤੀ ਉਦਯੋਗਪਤੀ ਸੰਜੀਵ ਅਰੋੜਾ ਇਸ ਸੀਟ ਦੇ ਉੱਪਰ ਜਿੱਤ ਪ੍ਰਾਪਤ ਕਰਨ ਵਿੱਚ ਸਫਲ ਰਹੇ। ਉਹਨਾਂ ਨੇ ਸ਼ੁਰੂ ਤੋਂ ਹੀ ਲੀਡ ਪ੍ਰਾਪਤ ਕਰ ਲਈ ਸੀ ਅਤੇ ਅੰਤ ਤੱਕ ਇਸ ਸੀਟ ਦੇ ਉੱਪਰ ਉਹ ਲੀਡ ਵਿੱਚ ਰਹੇ ਅਤੇ ਜੇਤੂ ਕਰਾਰ ਦਿੱਤੇ ਗਏ। ਦੋਸਤੋ, ਪੰਜਾਬ 'ਚ ਸਭ ਦੀਆਂ ਨਜ਼ਰਾਂ ਇਸ ਇਲੈਕਸ਼ਨ ਦੇ ਉੱਪਰ ਸਨ। ਆਮ ਆਦਮੀ ਪਾਰਟੀ ਦਾ ਗ੍ਰਾਫ ਜਨਤਾ ਵਿੱਚ ਕਿੰਨਾ ਕੁ ਡਿੱਗ ਚੁੱਕਿਆ ਹੈ, ਇਸ ਸੀਟ ਦੇ ਚੋਣ ਨਤੀਜੇ ਨੇ ਇਹ ਤੈਅ ਕਰਨਾ ਸੀ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਜਿੱਤ ਹੋਣ ਤੇ ਇਹ ਕਿਹਾ ਜਾ ਸਕਦਾ ਹੈ ਕਿ ਹਾਲੇ ਵੀ ਲੋਕਾਂ ਦੇ ਮਨਾਂ ਵਿੱਚ, ਜੀ ਹਾਂ, ਹਾਲੇ ਵੀ ਆਮ ਆਦਮੀ ਪਾਰਟੀ ਪ੍ਰਤੀ ਲੋਕਾਂ ਦੇ ਮਨਾਂ ਵਿੱਚ ਸਵੀਕਾਰਤਾ ਹੈ। ਬੇਸ਼ੱਕ ਨਜ਼ਦੀਕੀ ਫਾਈਟ ਅਤੇ ਘੱਟ ਪੋਲਿੰਗ ਹੋਣੀ ਉਹ ਇਹ ਦਰਸਾਉਂਦੀ ਹੈ ਕਿ ਆਪੋਜੀਸ਼ਨ ਪਾਰਟੀਆਂ ਜੇ ਇੱਕ ਵੀ ਧੱਕਾ ਦੇਣ ਤਾਂ ਆਮ ਆਦਮੀ ਪਾਰਟੀ ਦਾ ਕਿਲ੍ਹਾ ਢਹਿ ਜਾਵੇਗਾ। ਜੀ ਹਾਂ, ਜੇ ਪੰਜਾਬ ਦੇ ਵਿੱਚ ਪਾਰਟੀਆਂ ਥੋੜ੍ਹੇ ਹੋਰ ਤਕੜੇ ਹੋ ਕੇ ਚੋਣ ਤਿਆਰੀ ਕਰਨ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਤਾਂ ਆਮ ਆਦਮੀ ਪਾਰਟੀ ਦੀ ਹਾਰ ਉਸ ਵੇਲੇ ਪੱਕੀ ਹੀ ਹੈ। ਪਰ ਜੇ ਹੁਣ ਵਾਂਗ ਕਾਂਗਰਸ ਅੰਦਰੂਨੀ ਖਾਨਾ ਜੰਗੀ ਦਾ ਸ਼ਿਕਾਰ ਰਹੀ ਅਤੇ ਬੀਜੇਪੀ ਉਹ ਓਪਰੇ ਜਿਹੇ ਮਨ ਨਾਲ ਚੋਣਾਂ ਲੜਦੀ ਰਹੀ ਤਾਂ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਫਿਰ ਇੱਕ ਤਕੜੀ ਧਿਰ ਸਾਬਤ ਹੋ ਸਕਦੀ ਹੈ। ਆਮ ਆਦਮੀ ਪਾਰਟੀ ਪ੍ਰਤੀ ਇਹ ਗੱਲਾਂ ਕਰਨ ਪਿੱਛੇ ਦੋਸਤੋ ਕੁਝ ਠੋਸ ਫੈਕਟ ਵੀ ਹਨ। ਸਭ ਤੋਂ ਵੱਡਾ ਇਸ਼ਾਰਾ ਲੋਕਾਂ ਦਾ ਇਹਨਾਂ ਚੋਣਾਂ ਵਿੱਚ ਉਦਾਸੀਨ ਰਵੱਈਆ। ਯਾਦ ਰੱਖੋ ਦੋਸਤੋ, ਉੱਨੀ ਸੌ ਸਤਾਨਵੇਂ ਤੋਂ ਬਾਅਦ ਪੰਜਾਬ ਵਿੱਚ ਇਸ ਵਾਰ ਸਭ ਤੋਂ ਘੱਟ ਪੋਲਿੰਗ ਹੋਈ। ਅਠਾਈ ਸਾਲ ਪਹਿਲਾਂ ਦੋਸਤੋ ਉੱਨੀ ਸੌ ਸਤਾਨਵੇਂ ਵਿੱਚ ਉਸ ਵੇਲੇ ਵੀ ਇੰਜ ਹੀ ਵਾਪਰਿਆ ਸੀ, ਜਦੋਂ ਲੋਕ ਚੋਣ ਮਤਦਾਨ ਪ੍ਰਕਿਰਿਆ ਵਿੱਚ ਹਿੱਸਾ ਲੈਣ ਤੋਂ ਪਿੱਛੇ ਹਟ ਗਏ ਸਨ। ਉਸ ਵੇਲੇ ਵੀ ਬਹੁਤ ਘੱਟ VOTING ਹੋਈ ਸੀ। ਦੋਸਤੋ, ਇਸ ਵਾਰ ਲੁਧਿਆਣਾ ਵੈਸਟ ਦੀ ਇਸ ਸੀਟ ਦੇ ਉੱਪਰ ਸਿਰਫ ਇਕਵੰਜਾ ਪਰਸੈਂਟ, ਜੀ ਹਾਂ, ਸਿਰਫ ਇਕਵੰਜਾ ਪੁਆਇੰਟ ਤੇਤੀ ਪਰਸੈਂਟ VOTING ਹੀ ਹੋਈ ਹੈ। ਮਤਲਬ ਇੱਕ ਤਰ੍ਹਾਂ ਅੱਧਾ ਹਲਕਾ ਹੀ VOTING ਕਰਨ ਗਿਆ ਹੀ ਨਹੀਂ। ਇੰਜ ਲੋਕ ਉਦਾਸੀਨ ਸਨ ਇਹ ਕਿਹਾ ਜਾ ਸਕਦਾ ਹੈ ਇਹਨਾਂ ਚੋਣਾਂ ਵਿੱਚ। ਜੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਕਾਜਾਂ ਤੋਂ ਸੰਤੁਸ਼ਟ ਹੁੰਦੇ ਤਾਂ ਉਹ ਆਮ ਆਦਮੀ ਪਾਰਟੀ ਦਾ ਹੀ ਕੈਂਡੀਡੇਟ ਇਹਨਾਂ ਚੋਣਾਂ ਵਿੱਚ ਜਿੱਤੇ, ਇਹ ਸੋਚ ਲੈ ਕੇ ਵੱਧ VOTING ਕਰਦੇ, ਪਰ ਇੰਜ ਹੋਇਆ ਨਹੀਂ। ਭਾਵੇਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੀ ਜਿੱਤਿਆ ਹੈ, ਲੋਕ ਪਹਿਲਾਂ ਜਿਵੇਂ ਅਕਾਲੀਆਂ ਅਤੇ ਕਾਂਗਰਸੀਆਂ ਤੋਂ ਨਾਰਾਜ਼ ਸਨ, ਉਵੇਂ ਹੀ ਉਹਨਾਂ ਦਾ ਵਤੀਰਾ ਆਮ ਆਦਮੀ ਪਾਰਟੀ ਪ੍ਰਤੀ ਵੀ ਨਜ਼ਰ ਆਇਆ ਹੈ ਇਹਨਾਂ ਚੋਣਾਂ ਵਿੱਚ। ਦੋਸਤੋ, ਜੇ ਇੰਜ ਨਾ ਹੁੰਦਾ, ਇਲਾਕੇ ਦੇ ਵੋਟਰ ਕਿਧਰੇ ਕਾਂਗਰਸ ਦਾ ਸ਼ਕਤੀਸ਼ਾਲੀ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਉਹ ਜਿੱਤ ਨਾ ਜਾਵੇ, ਇਹ ਸੋਚ ਲੈ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਣ ਲਈ ਵੱਧ VOTING ਕਰਦੇ ਅਤੇ VOTING ਵੱਧ ਹੁੰਦੀ। ਪਰ ਦੋਸਤੋ, VOTING ਹੋਈ ਸਿਰਫ ਇਕਵੰਜਾ ਪਰਸੈਂਟ। ਪਰ ਚਲੋ ਦੋਸਤੋ, ਹੁਣ ਜੋ ਜਿੱਤਿਆ ਹੈ ਉਹ ਤਾਂ ਜੇਤੂ ਕਰਾਰ ਦਿੱਤਾ ਹੀ ਜਾਵੇਗਾ ਅਤੇ ਉਸ ਨੂੰ ਹੀ ਜੇਤੂ ਮੰਨਣਾ ਚਾਹੀਦਾ ਹੈ। ਜਲਦ ਹੀ ਦੋਸਤੋ ਉਹ ਰਾਜ ਸਭਾ ਦੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦੇਣਗੇ।
ਅਤੇ ਪੰਜਾਬ ਦੀ ਕੈਬਨਿਟ ਵਿੱਚ ਮੰਤਰੀ ਵੀ ਬਣ ਜਾਣਗੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਸੰਜੀਵ ਅਰੋੜਾ, ਉਹਨਾਂ ਲਈ ਆਪਣੀ ਰਾਜ ਸਭਾ ਸੀਟ ਕੁਰਬਾਨ ਕਰਨ ਵਾਲੇ ਸੰਜੀਵ ਅਰੋੜਾ। ਹੁਣ ਸੰਜੀਵ ਅਰੋੜਾ ਸਾਹਿਬ ਇਹ ਪੰਜਾਬ ਕੈਬਨਿਟ ਦੇ ਸਭ ਤੋਂ ਸ਼ਕਤੀਸ਼ਾਲੀ, ਜੀ ਹਾਂ, ਪਾਵਰਫੁਲ ਮਿਨਿਸਟਰ ਹੋਣਗੇ ਪੰਜਾਬ ਦੀ ਕੈਬਨਿਟ ਵਿੱਚ। ਸਾਡੇ ਮਾਨ ਸਾਹਿਬ, ਉਹਨਾਂ ਨੂੰ ਤਾਂ ਪਹਿਲਾਂ ਹੀ ਰਾਘਵ ਚੱਢਾ, ਵੈਭਵ ਸਿੰਘ ਵਰਗਿਆਂ ਦੀ ਛਾਂ ਵਿੱਚ ਵਧਣ ਫੁੱਲਣ ਹੀ ਨਹੀਂ ਦਿੱਤਾ ਜਾਂਦਾ। ਹੁਣ ਸੰਜੀਵ ਅਰੋੜਾ, ਜਿਨ੍ਹਾਂ ਦੇ ਉੱਪਰ ਸਿੱਧੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਛਤਰ ਛਾਇਆ ਹੈ, ਇੰਜ ਉਹ ਪਾਵਰ ਸੈਂਟਰ ਬਣ ਕੇ ਉੱਭਰਨਗੇ ਪੰਜਾਬ ਗੌਰਮੈਂਟ ਵਿੱਚ ਅਤੇ ਪਾਰਟੀ ਵਿੱਚ ਵੀ। ਆਮ ਆਦਮੀ ਪਾਰਟੀ ਦੀ ਪੰਜਾਬ ਲੀਡਰਸ਼ਿਪ ਨਾਲੋਂ ਵੱਧ ਖੁਸ਼ੀ ਦਿੱਲੀ ਦੇ ਨੇਤਾਵਾਂ ਦੇ ਚਿਹਰਿਆਂ ਦੇ ਉੱਪਰ ਦੋਸਤੋ ਇਹਨਾਂ ਚੋਣਾਂ ਦੇ ਨਤੀਜੇ ਵੇਲੇ ਦੇਖੀ ਗਈ। ਹੋਵੇ ਵੀ ਕਿਉਂ ਨਾ, ਦਿੱਲੀ ਵਿੱਚ ਸੱਤਾ ਖੁੱਸ ਜਾਣ ਤੋਂ ਬਾਅਦ ਹੁਣ ਪੰਜਾਬ ਹੀ ਇਕਲੌਤੀ ਅਜਿਹੀ ਸਟੇਟ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸੱਤਾ ਦਾ ਸੁੱਖ ਭੋਗ ਸਕਦੀ ਹੈ, ਸਰਕਾਰੀ ਸੁਵਿਧਾਵਾਂ ਦਾ ਫਾਇਦਾ ਲੈ ਸਕਦੀ ਹੈ। ਇਹ ਖੁਸ਼ੀ ਦਾ ਮੌਕਾ ਬਖਸ਼ਿਆ ਹੈ ਲੁਧਿਆਣਾ ਵੈਸਟ ਦੀ ਜਨਤਾ ਨੇ।
पंजाब में लुधियाना का चुनाव बार बार विपक्ष के लोग कह रहे थे ये सेमीफाइनल है, बहुत सारे लोग कह रहे थे, तो बहुत विनम्र उसके साथ में मैं कहना चाहता हूं कि लीजिए, ये सेमीफाइनल तो जीत लिया, अब फाइनल की बारी है और भगवंत मान जी के नेतृत्व में हम पंजाब का फाइनल भी जीतेंगे। संजीव अरोड़ा जी को मैं बधाई देना चाहता हूं।
ਦੋਸਤੋ, ਇਹਨਾਂ ਲੀਡਰਾਂ ਦਾ ਕਹਿਣਾ ਵੀ ਠੀਕ ਹੈ, ਪਰ ਇਹਨਾਂ ਨੂੰ ਆਪਣੇ ਇਸ ਚੋਣ ਦੌਰਾਨ ਕੀਤੇ ਹੋਏ ਵਾਅਦੇ ਕੀ ਯਾਦ ਰਹਿਣਗੇ? ਛੱਡੋ ਦੋਸਤੋ, ਉਹ ਵਾਅਦਾ ਕੀ ਜੋ ਵਫਾ ਹੋ ਜਾਵੇ। ਬਾਕੀ ਆਮ ਆਦਮੀ ਪਾਰਟੀ ਦੀ ਇਸ ਸੀਟ ਤੇ ਜਿੱਤ ਤੇ ਰਾਜਨੀਤਿਕ ਮਾਇਨਿਆਂ ਦੀ ਗੱਲ ਕਰਨ ਤੋਂ ਪਹਿਲਾਂ ਦੋਸਤੋ ਇਸ ਜਿੱਤ ਦੇ ਸਮਾਜਿਕ ਮਾਇਨੇ ਵੀ ਸਮਝ ਲੈਂਦੇ ਹਾਂ। ਦੋਸਤੋ, ਯਥਾ ਰਾਜਾ ਤਥਾ ਪ੍ਰਜਾ, ਪਰ ਅਸਲ ਵਿੱਚ ਹੁੰਦਾ ਕੀ ਹੈ? ਯਥਾ ਪ੍ਰਜਾ ਤਥਾ ਰਾਜਾ। ਖਾਸ ਕਰਕੇ ਲੋਕਤੰਤਰ ਵਿੱਚ ਮਾੜੇ ਨੂੰ ਟਿੱਚਰ ਕਰਨੀ ਅਤੇ ਤਕੜੇ ਮੂਹਰੇ ਸਿਰ ਝੁਕਾਉਣਾ, ਸਾਡਾ ਸਮਾਜ ਅੱਜ ਵੀ ਉਸੇ ਮੁਗਲੀਆ ਦੌਰ ਵਿੱਚ ਉਸੇ ਸੋਚ ਦੇ ਉੱਪਰ ਖੜ੍ਹਿਆ ਹੋਇਆ ਹੈ। ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ ਅਤੇ ਤਕੜੇ ਦੀ ਵਹੁਟੀ ਉਹ ਭਾਬੀ ਨਹੀਂ, ਭੈਣ ਜੀ, ਬੀਬਾ ਜੀ। ਸੰਜੀਵ ਅਰੋੜਾ ਕਰੋੜਪਤੀ ਹੀ ਨਹੀਂ ਸਗੋਂ ਅਰਬਪਤੀ ਵਪਾਰੀ ਹਨ। ਇਹਨਾਂ ਚੋਣਾਂ ਵੇਲੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਧਨਾਢ ਵਪਾਰੀ, ਉਹਨਾਂ ਦੇ ਪਰਿਵਾਰਕ ਜੀਅ ਵੀ ਉਤਰੇ ਸਨ। ਬਾਕੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਆਤਿਸ਼ੀ ਮਾਰਲੇਨਾ, ਰਾਘਵ ਚੱਢਾ, ਇੱਕ ਤਕੜੀ ਵੀਵੀਆਈਪੀ ਫੌਜ ਉਹਨਾਂ ਦੇ ਪ੍ਰਤੀ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਲੱਗੀ ਹੋਈ ਸੀ। ਜਦੋਂ ਤਕੜਾ ਬੰਦਾ, ਅਮੀਰ ਬੰਦਾ ਇੱਕ ਆਮ ਜਿਹੇ ਵੋਟਰ ਦੇ ਘਰ ਮੂਹਰੇ ਹੱਥ ਜੋੜ ਕੇ ਖੜ੍ਹਾ ਹੋ ਕੇ ਵੋਟ ਮੰਗਦਾ ਹੈ ਤਾਂ ਮਾਤੜ ਸਾਥੀ, ਸਧਾਰਨ ਆਰਥਿਕ ਸਥਿਤੀ ਵਾਲਾ ਵੋਟਰ ਉਹ ਤਾਂ ਪਿਘਲ ਹੀ ਜਾਂਦਾ ਹੈ। ਜੇ ਕਿਧਰੇ ਕਿਸੇ ਨੇ ਗੋਡੀ ਹੱਥ ਲਾ ਤੇ ਫੇਰ ਤਾਂ ਅੰਦਰ ਤੱਕ ਆਵਾਜ਼ ਜਾਂਦੀ ਹੈ, ਇਹਨਾਂ ਨੂੰ ਹੀ ਵੋਟ ਦਈਏ। ਆਖਰ ਸਾਰਿਆਂ ਮੂਹਰੇ ਮੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਕਰ ਰਹੇ ਹਨ, ਗੋਡੇ ਹੱਥ ਲਾ ਮੈਨੂੰ ਸਨਮਾਨ ਦਿੱਤਾ ਹੈ, ਵੱਡਿਆਂ ਕਰ ਦਿੱਤਾ ਹੈ। ਇੰਜ ਫਰੇਬ ਦਾ ਸ਼ਿਕਾਰ ਹੋ ਕੇ ਉਹ ਉਸ ਪਾਰਟੀ ਦੇ ਕੰਮਾਂ, ਝੂਠੇ ਵਾਅਦਿਆਂ, ਪੰਜਾਬ ਦਾ ਕੀਤਾ ਬੁਰਾ ਹਾਲ, ਕਰਜ਼ੇ ਤੇ ਹੋਰ ਚੜ੍ਹਾਇਆ ਕਰਜ਼ਾ, ਸਭ ਭੁੱਲ ਜਾਂਦਾ ਹੈ ਉਸ ਵੇਲੇ। ਕਿਧਰੇ ਨਾ ਕਿਧਰੇ ਕਈ ਵਾਰ ਉਸ ਪ੍ਰਤੀ ਸੋਫਟ ਕੋਰਨਰ ਪੈਦਾ ਹੋ ਹੀ ਜਾਂਦਾ ਹੈ ਅਤੇ ਉਸਨੂੰ ਅਤੇ ਇੰਜ ਉਹ ਉਸਨੂੰ ਵੋਟ ਵੀ ਕਰ ਹੀ ਦਿੰਦਾ ਹੈ। ਪਤਾ ਤਾਂ ਦੋਸਤੋ ਉਦੋਂ ਲੱਗਦਾ ਹੈ ਜਦੋਂ ਜਿੱਤਣ ਮਗਰੋਂ ਕੋਈ ਕੰਮ ਲੈ ਕੇ ਉਸ ਕੈਂਡੀਡੇਟ ਕੋਲ ਜਾਈਏ। ਪਹਿਲਾਂ ਤਾਂ ਦੋਸਤੋ ਮਿਲ ਹੀ ਨਹੀਂ ਹੁੰਦਾ। ਉਹੀ ਉਮੀਦਵਾਰ ਜੋ ਤੁਹਾਡੇ ਗੋਡੀ ਹੱਥ ਲਾ ਰਿਹਾ ਹੁੰਦਾ ਹੈ, ਉਹ ਉਸ ਵੇਲੇ ਤੁਹਾਡੇ ਵੱਲ ਵੇਖਦਾ ਤੱਕ ਨਹੀਂ। ਗੋਡੀ ਹੱਥ ਤਾਂ ਕੀ ਲਾਉਣੇ ਹੁੰਦੇ ਹਨ ਉਸ ਵੇਲੇ ਦੋਸਤੋ, ਤੁਹਾਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਖੁਦ ਬੁਲਾਉਣੀ ਪੈਂਦੀ ਹੈ ਅਤੇ ਐਮ ਐਲ ਏ ਸਾਹਿਬ ਕਈ ਵਾਰ ਸੁਣਦੇ ਤੱਕ ਵੀ ਨਹੀਂ। ਜਵਾਬ ਤਾਂ ਕੀ ਦੇਣਾ ਹੁੰਦਾ ਹੈ ਉਸ ਸਤਿ ਸ੍ਰੀ ਅਕਾਲ ਦਾ। ਦੋਸਤੋ, ਇਹ ਉਹੀ ਐਮ ਐਲ ਏ ਸਾਹਿਬ ਹੁੰਦੇ ਹਨ ਜੋ ਚੋਣਾਂ ਵੇਲੇ ਤੁਹਾਡੇ ਮੂਹਰੇ ਹੱਥ ਜੋੜੀ ਖੜ੍ਹੇ ਹੁੰਦੇ ਹਨ, ਪਰ ਸਾਡੇ ਲੋਕ ਹਾਲੇ ਵੀ ਭੋਲੇ ਹਨ। ਅਸੀਂ ਚੋਣਾਂ ਵੇਲੇ ਤਕੜੇ ਉਮੀਦਵਾਰ, ਰਈਸ ਉਮੀਦਵਾਰਾਂ ਦੇ ਹੱਕ ਵਿੱਚ ਭੁਗਤ ਹੀ ਜਾਂਦੇ ਹਾਂ। ਪਿੰਡਾਂ ਵਿੱਚ ਵੀ ਦੋਸਤੋ, ਜਦੋਂ ਦਿਹਾੜੀਦਾਰ ਘਰਾਂ ਵੱਲ ਚਾਲੀ ਕਿੱਲਿਆਂ ਦਾ ਮਾਲਕ ਉਹਨਾਂ ਦੇ ਘਰਾਂ ਵਿੱਚ ਆਇਆ ਹੋਇਆ ਕੋਈ ਬੰਦਾ ਜਦੋਂ ਉਹ ਚੋਣਾਂ ਲਈ ਵੋਟਾਂ ਲਈ ਹੱਥ ਜੋੜਦਾ ਹੈ ਤਾਂ ਅਸੀਂ ਕਿਵੇਂ ਡੁੱਲ ਡੁੱਲ ਪੈਂਦੇ ਹਾਂ। ਜੇ ਅਸੀਂ ਪਿੰਡ ਦੇ ਲੈਵਲ 'ਤੇ ਸਹੀ ਬੰਦਾ ਸਰਪੰਚ ਤੱਕ ਨਹੀਂ ਚੁਣ ਸਕਦੇ ਤਾਂ ਅਸੀਂ M L A M L A ਕਿੱਥੋਂ ਸਹੀ ਚੁਣ ਲਵਾਂਗੇ? ਕਿਉਂਕਿ ਦੋਸਤੋ, ਵਿਧਾਨ ਸਭਾ ਚੋਣਾਂ ਵੇਲੇ ਤਾਂ ਖੇਡ ਕਰੋੜਾਂ ਦੀ ਹੁੰਦੀ ਹੈ। ਵੋਟਰਾਂ ਨੂੰ ਭਰਮਾਉਣ ਲਈ, ਚੋਣ ਪ੍ਰਚਾਰ ਲਈ ਕਰੋੜਾਂ ਖਰਚੇ ਜਾਂਦੇ ਹਨ। ਦੋਸਤੋ, ਇਸ ਸੀਟ ਦੇ ਉੱਪਰ ਚੋਣ ਵੇਲੇ ਇਹ ਚੰਗੀ ਗੱਲ ਹੋਈ ਹੈ ਕਿ ਬੀਜੇਪੀ ਦੇ ਇੱਕ ਸਧਾਰਨ ਜਿਹੇ ਉਮੀਦਵਾਰ ਜੋ ਪਝੱਤਰ ਗਜ ਦੇ ਮਕਾਨ ਵਿੱਚ ਰਹਿੰਦਾ ਹੈ ਦੋਸਤੋ, ਉਸ ਨੂੰ ਲੋਕਾਂ ਨੇ ਚੰਗਾ ਪਿਆਰ ਦਿੱਤਾ ਹੈ, ਠੀਕ ਠਾਕ ਵੋਟਾਂ ਪਾ ਕੇ ਉਸ ਦਾ ਮਾਣ ਰੱਖ ਲਿਆ ਹੈ। ਬੀਜੇਪੀ ਦੇ ਕੈਂਡੀਡੇਟ ਜੀਵਨ ਗੁਪਤਾ, ਉਹ ਵੀਹ ਹਜ਼ਾਰ ਤਿੰਨ ਸੌ ਤੇਈ ਦੇ ਕਰੀਬ ਵੋਟਾਂ ਪ੍ਰਾਪਤ ਕਰਕੇ ਤੀਜੇ ਨੰਬਰ ਉੱਪਰ ਰਹੇ। ਦੂਜੇ ਨੰਬਰ 'ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਜੋ ਜਿੱਤ ਦੇ ਤਕੜੇ ਦਾਅਵੇਦਾਰ ਮੰਨੇ ਜਾਂਦੇ ਸਨ, ਉਹ ਸਤਾਈ ਪਰਸੈਂਟ ਵੋਟਾਂ ਲੈ ਕੇ ਦੂਜੇ ਨੰਬਰ ਦੇ ਉੱਪਰ ਰਹੇ। ਉਹਨਾਂ ਨੂੰ ਲਗਭਗ ਚੌਵੀ ਹਜ਼ਾਰ ਪੰਜ ਸੌ ਬਤਾਲੀ ਵੋਟਾਂ ਮਿਲੀਆਂ। ਦੋਸਤੋ, ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਉਹਨਾਂ ਨੇ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਲੈ ਕੇ, ਉਨਤਾਲੀ ਪਰਸੈਂਟ ਦੇ ਕਰੀਬ ਵੋਟਾਂ ਲੈ ਕੇ ਪਹਿਲੇ ਨੰਬਰ ਦੇ ਉੱਪਰ ਮਤਲਬ ਜਿੱਤ ਪ੍ਰਾਪਤ ਕੀਤੀ। ਆਮ ਆਦਮੀ ਪਾਰਟੀ ਵੱਲੋਂ ਦੋਸਤੋ ਜਸ਼ਨ ਤਾਂ ਬਣਦਾ ਸੀ ਅਤੇ ਉਹ ਮਨਾ ਵੀ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਉਹ ਨੌ ਪਰਸੈਂਟ ਵੋਟਾਂ ਲੈ ਕੇ ਲਗਭਗ ਅੱਠ ਹਜ਼ਾਰ ਦੋ ਸੌ ਤਿੰਨ ਵੋਟਾਂ ਲੈ ਕੇ ਚੌਥੇ ਨੰਬਰ ਦੇ ਉੱਪਰ ਰਹੇ। ਬੇਸ਼ੱਕ ਉਹ ਹਾਰੇ ਹਨ ਦੋਸਤੋ, ਪਰ ਇਸ ਨੂੰ ਸ਼ਰਮਨਾਕ ਹਾਰ ਨਹੀਂ ਕਿਹਾ ਜਾ ਸਕਦਾ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਰਮਨਾਕ ਹਾਰ ਤੋਂ ਬਚਾ ਲਿਆ ਹੈ, ਭਾਵੇਂ ਇਹ ਚੌਥੇ ਨੰਬਰ 'ਤੇ ਹੀ ਆਏ ਹਨ। ਲੁਧਿਆਣਾ ਵੈਸਟ ਵਿੱਚ ਲੋਕਾਂ ਨੇ ਇਹਨਾਂ ਨੂੰ ਇਹਨਾਂ ਦੇ ਨਿੱਜੀ ਨਿੱਜੀ ਪ੍ਰਚਾਰ ਕਰਕੇ, ਨਿੱਜੀ ਸ਼ਖਸੀਅਤ ਕਰਕੇ ਹੀ ਇਹਨਾਂ ਨੂੰ ਵੋਟ ਪਾਈ ਹੈ। ਸੋ ਦੋਸਤੋ, ਇਹਨਾਂ ਨੂੰ ਵੀ ਖੁਸ਼ ਰਹਿਣਾ ਚਾਹੀਦਾ ਹੈ। ਬਾਕੀ ਦੋਸਤੋ, ਜੋ ਕੁਝ ਇਹਨਾਂ ਦੇ ਵਾਅਦੇ ਸਨ, ਕੀ ਤੁਹਾਨੂੰ ਲੱਗਦਾ ਹੈ ਕਿ ਸੰਜੀਵ ਅਰੋੜਾ ਅਤੇ ਉਹਨਾਂ ਦੀ ਪਾਰਟੀ ਜਿੱਤਣ ਤੋਂ ਬਾਅਦ ਇਹ ਵਾਅਦੇ ਪੂਰੇ ਕਰੇਗੀ? ਕੀ ਲੁਧਿਆਣਾ ਵੈਸਟ ਪੰਜਾਬ ਦੀ ਸਭ ਤੋਂ ਵੱਧ ਵਿਕਸਿਤ ਉਹ ਇਲਾਕਾ ਬਣ ਜਾਵੇਗਾ? ਲੁਧਿਆਣਾ ਵੈਸਟ ਨੂੰ ਪੰਜਾਬ ਦਾ ਨਿਊਯਾਰਕ ਜਾਂ ਪੈਰਿਸ ਭਵਿੱਖ ਵਿੱਚ ਕਹਿਣਾ ਠੀਕ ਹੋਵੇਗਾ? ਕੀ ਇਹ ਸਾਰੇ ਡ੍ਰੀਮਜ਼ ਇੱਕ ਦੋ ਸਾਲਾਂ ਵਿੱਚ ਆਮ ਆਦਮੀ ਪਾਰਟੀ ਪੂਰੇ ਕਰ ਸਕੇਗੀ? ਜਿੰਨੀ ਡਿਵੈਲਪਮੈਂਟ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਨੇ ਇੱਥੇ ਕਰ ਦੇਣੀ ਹੈ ਜਿੱਤਣ ਤੋਂ ਬਾਅਦ, ਕੀ ਉਸ ਤੋਂ ਬਾਅਦ ਲੁਧਿਆਣਾ ਵੈਸਟ ਵਿੱਚ ਜ਼ਮੀਨਾਂ ਦੇ, ਪ੍ਰਾਪਰਟੀ ਦੇ ਭਾਅ ਅਸਮਾਨ ਨੂੰ ਨਹੀਂ ਛੂਹਣ ਲੱਗ ਪੈਣਗੇ?
ਫੇਰ ਤਾਂ ਦੋਸਤੋ ਕੀ ਸਭ ਦਾ ਇੱਕੋ ਹੀ ਸੁਪਨਾ ਹੋਵੇਗਾ, ਲੁਧਿਆਣਾ ਵੈਸਟ ਵਿੱਚ ਇੱਕ ਘਰ ਹੋਵੇ, ਇੱਕ ਸ਼ੋਪ ਹੋਵੇ ਜਾਂ ਫਿਰ ਕੋਈ ਛੋਟਾ ਮੋਟਾ ਬਿਜ਼ਨਸ ਹੀ ਸਹੀ। ਕੀ ਇਹ ਪੋਸੀਬਲ ਹੋਣ ਜਾ ਰਿਹਾ ਹੈ ਜਾਂ ਬਸ ਦੋਸਤੋ ਚੋਣਾਂ ਮੁੱਕ ਗਈਆਂ, ਮੇਲਾ ਉੱਜੜ ਗਿਆ, ਵਪਾਰੀ ਪੈਸੇ ਵੱਟ ਕੇ ਅੱਗੇ ਤੁਰ ਗਏ, ਲੋਕ ਮੌਜਾਂ ਮਾਣ ਕੇ ਆਪਣੇ ਘਰਾਂ ਨੂੰ ਤੁਰ ਪਏ? ਲੋਕ ਮਤਲਬ ਪਾਰਟੀਆਂ ਲਈ ਪ੍ਰਚਾਰ ਕਰਦੇ ਹੋਏ ਉਹਨਾਂ ਦੇ ਸਮਰਥਕ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਅੰਤ ਵਿੱਚ ਦੋਸਤੋ ਅੰਤ ਵਿੱਚ ਦੋਸਤੋ ਸਮਾਜਿਕ ਅਤੇ ਰਾਜਨੀਤਿਕ ਅਸਰ ਤੋਂ ਬਾਅਦ ਦੋਸਤੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਉੱਪਰ ਇਸ ਜਿੱਤ ਦਾ ਕੀ ਅਸਰ ਪਵੇਗਾ? ਤਾਂ ਦੋਸਤੋ ਆਮ ਆਦਮੀ ਪਾਰਟੀ ਥੋੜ੍ਹਾ ਹੋਰ ਤਕੜਾ ਹੋ ਕੇ ਲੜਨ ਦੀ ਕੋਸ਼ਿਸ਼ ਕਰੇਗੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ। ਕਾਂਗਰਸ ਜਿੱਤ ਪੱਕੀ ਹੈ, ਇਸ ਖੁਸ਼ਫਹਿਮੀ ਤੋਂ ਉਹ ਬਾਹਰ ਆ ਜਾਵੇਗੀ ਜਾਂ ਫਿਰ ਅੱਜ ਵਾਂਗ ਹੀ ਧੜੇਬਾਜ਼ੀ ਵਿੱਚ ਵੰਡੀ ਹੋਈ ਉਹ ਪਿਛੜ ਜਾਵੇਗੀ। ਅਤੇ ਭਾਜਪਾ ਬੀਜੇਪੀ ਕੀ ਉਹ ਲੋਕਾਂ ਦੇ ਰੁਝਾਨ ਨੂੰ ਸਮਝ ਸਕੇਗੀ ਅਤੇ ਪੂਰੀ ਤਾਕਤ ਨਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜ ਸਕੇਗੀ? ਇਹਦਾ ਦੋਸਤੋ ਸਮਾਂ ਹੀ ਦੱਸੇਗਾ। ਬਾਕੀ ਰਹੀ ਗੱਲ ਦੋਸਤੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਸ ਦੇ ਲੀਡਰ ਬੀਜੇਪੀ ਨਾਲ ਸਮਝੌਤਾ ਕਰੋ ਇਸ ਦੇ ਉੱਪਰ ਜ਼ੋਰ ਦੇਣਗੇ, ਪਰ ਟੋਪ ਲੀਡਰਸ਼ਿਪ ਉਹ ਹੰਕਾਰੀ ਹੀ ਰਹੇਗੀ। ਬੀਜੇਪੀ ਨੂੰ ਝੁਕਾਉਣ ਦੇ ਚੱਕਰ ਵਿੱਚ ਪਾਰਟੀ ਦਾ ਉਹ ਦੋ ਫਾੜ ਵੀ ਕਰਵਾ ਸਕਦੀ ਹੈ। ਕੀ ਦੋਸਤੋ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਉਹ ਤਾਂ ਨਹੀਂ ਹੋਵੇਗਾ ਜੋ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ ਨਾਲ ਹੋਇਆ ਸੀ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਅੰਤ ਵਿੱਚ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
सारे काम करा के लाएगा और नहीं भी होगा तो ये अपने पैसे से आपके काम कराएगा, उसमें भी ये पीछे नहीं हटेगा। आप उन्नीस तारीख को अपना काम पूरा कर दो, इनको एमएलए बना दो, बीस तारीख को हम इनको मंत्री बना देंगे, कैबिनेट मंत्री।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।